ਗੁਰਦੁਆਰਾ ਸੰਗਤ ਦਰਸ਼ਨ ਸਾਹਿਬ ਡੇਰੇ ਦੁੱਲੂਆਣਾ ਭਿਖਾਰੀ ਹਾਰਨੀ, ਅੱਜ ਇਸ ਸਥਾਨ ਤੇ ਆਏ ਹੋਏ ਹਾਂ। ਅੱਜ ਇੱਥੇ ਸੇਵਾ ਚੱਲ ਰਹੀ ਹੈ ਨਿਸ਼ਾਨ ਸਾਹਿਬ ਦੀ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਹ ਇਸ ਗੁਰਦੁਆਰਾ ਸਾਹਿਬ ਵਿਖੇ ਨਵਾਂ ਨਿਸ਼ਾਨ ਸਾਹਿਬ ਜੈਕ ਵਾਲਾ ਤਿਆਰ ਕੀਤਾ ਜਾ ਰਿਹਾ, ਜਿਹਦੀ ਇਸ ਸਮੇਂ ਸੇਵਾ ਚੱਲ ਰਹੀ ਹੈ। ਸੇ ਔਰ ਇਹ ਮੋਟਰ ਦੇ ਨਾਲ ਜੈਕ ਲੱਗਾ ਹੋਇਆ ਤੇ ਮੋਟਰ ਦੇ ਨਾਲ ਉੱਚ ਉੱਪਰ ਜਾਏਗਾ। ਇਸ ਨਿਸ਼ਾਨ ਸਾਹਿਬ ਦੀ ਲੰਬਾਈ ਲਗਭਗ ਪਚਵੰਜਾ ਫੁੱਟ ਹੈ। ਇਸ ਸਮੇਂ ਨਿਸ਼ਾਨ ਸਾਹਿਬ ਦੀ ਇਸ਼ਨਾਨ ਦੀ ਸੇਵਾ ਚੱਲ ਰਹੀ ਹੈ। ਬਾਬਾ ਜੀ ਇਸ਼ਨਾਨ ਕਰਵਾ ਰਹੇ ਨੇ, ਸੰਗਤਾਂ ਵੀ ਨਾਲ ਇਸ਼ਨਾਨ ਕਰਾ ਰਹੀਆਂ ਨੇ। ਹੁਣ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਸ਼ੁਰੂ ਹੋਈ ਹੈ। ਸੰਗਤਾਂ ਨਿਸ਼ਾਨ ਸਾਹਿਬ ਦਾ ਚੋਲਾ ਚੜ੍ਹਾ ਰਹੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਜ ਮਿਤੀ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਹੈ। ਅਸੀਂ ਇਸ ਵੇਲੇ ਖੜ੍ਹੇ ਹਾਂ ਗੁਰਦੁਆਰਾ ਸੰਗਤ ਦਰਸ਼ਨ ਡੇਰੇ ਭਿਖਾਰੀ ਹਾਰਨੀ ਦੁੱਲੂਆਣਾ, ਜ਼ਿਲ੍ਹਾ ਗੁਰਦਾਸਪੁਰ, ਤੇ ਇੱਥੇ ਸੇਵਾ ਹੋ ਰਹੀ ਹੈ ਨਿਸ਼ਾਨ ਸਾਹਿਬ ਦੀ। ਤੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ। ਤੇ ਆਓ ਤੁਹਾਨੂੰ ਅੱਗੇ ਵੀਡੀਓ ਦਿਖਾਲਦੇ ਹਾਂ। ਸ਼ੁਕਰਾਨੇ ਤੋਂ ਉਪਰੰਤ ਨਿਸ਼ਾਨ ਸਾਹਿਬ ਜਿਹੜਾ ਵਾ ਉਹ ਚੜ੍ਹਾਇਆ ਗਿਆ। ਤੇ ਆਓ ਅੱਗੇ ਦੇਖੀਏ। ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਿਓ। ਧੰਨਵਾਦ।
ਧੇਨਾ ਸੋ ਐਸਾ ਹਰ ਧਿਆਈਐ ਮੇਰੇ ਜੀਂਦੇ, ਤਾ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ, ਹਰ ਧਿਆਈਏ ਪੁਰਖ ਨਿਰੰਜਨਾ। ਜੈ ਹਰ ਸਿਮਰਨ ਭਇਆ ਤਹ ਬਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਜਨ ਨਾਨਕ ਕੋ ਗੁਰ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ, ਦਰਸ਼ਨ ਪਰਸਿਆ।
ਹੁਣ ਨਿਸ਼ਾਨ ਸਾਹਿਬ ਨੂੰ ਲਹਿਰਾਇਆ ਜਾ ਰਿਹਾ, ਬਿਲਕੁਲ ਤਿਆਰ ਹੋ ਚੁੱਕਾ ਨਿਸ਼ਾਨ ਸਾਹਿਬ। ਤੇ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਮੂਹ ਸੰਗਤਾਂ ਦੇ ਜੈਕਾਰਿਆਂ ਦੀ ਗੂੰਜ ਵਿੱਚ ਨਿਸ਼ਾਨ ਸਾਹਿਬ ਜਿਹੜਾ ਹਰ ਸਾਹਿਬ ਨੂੰ ਉੱਪਰ ਜਾਂਦਿਆਂ ਦੇਖ ਰਹੀਆਂ ਨੇ।
ਜੈਕ ਵਾਲਾ ਹਾਈਡ੍ਰੋਲਿਕ ਨਹੀਂ, ਜੈਕ ਵਾਲਾ।
ਜੈਕ ਵਾਲਾ, ਜੈਕ ਵਾਲਾ ਨਿਸ਼ਾਨ ਸਾਹਿਬ।
ਸੋ ਨਿਹਾਲ।
ਸਤਿ ਸ੍ਰੀ। ਇਹਨਾਂ ਨੂੰ ਤਿਆਰ ਹੋ- ਕੀਤਾ ਪੰਡੋਰੀ ਇੰਜੀਨੀਅਰਿੰਗ ਵਰਕਸ ਵਾਲਿਆਂ ਨੇ, ਜੀਟੀ ਰੋਡ ਦਸੂਹਾ ਵਾਲਿਆਂ ਨੇ। ਇਸ ਮੋਟਰ ਦੇ ਨਾਲ ਇਹ ਜੈਕ ਵਾਲਾ ਨਿਸ਼ਾਨ ਸਾਹਿਬ ਉੱਪਰ ਜਾ ਰਿਹਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਬਣਾਇਆ ਗਿਆ ਹੈ। ਇਸ ਪਲੇਟਫਾਰਮ ਦੇ ਉੱਪਰ ਆ ਕੇ ਇਹ ਨਿਸ਼ਾਨ ਸਾਹਿਬ ਜਿਹੜਾ ਹੁਣ ਹੋ ਜਾਏਗਾ ਕੁਝ ਹੀ ਸਮੇਂ ਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਕੀ ਨਾਮ ਜੀ ਆਪਣਾ?
ਨਰਿੰਦਰ ਸਿੰਘ ਜੀ।
ਇਹ ਭਾਈ ਸਾਹਿਬ ਨਰਿੰਦਰ ਸਿੰਘ ਨੇ, ਜਿਨ੍ਹਾਂ ਨੇ ਇਹ ਜੈਕ ਵਾਲਾ ਨਿਸ਼ਾਨ ਸਾਹਿਬ ਤਿਆਰ ਕੀਤਾ।
ਦਸੂਹਾ ਚ।
ਤੇ ਇਹ ਕਿੱਥੇ ਭਾਈ ਸਾਹਿਬ ਤਿਆਰ ਕਰਦੇ ਜੀ?
ਦਸੂਹਾ ਜੀ, Pandori engineering works, G T road, Dasuya.
ਹਾਂਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਅਠਾਨਵੇਂ ਸੱਤ ਸੌ ਚੌਵੀ ਇਕਤਾਲੀ ਦੋ ਸੌ ਅਠਾਈ।
ਅਸੀਂ ਉੱਪਰ ਲਿਖ ਵੀ ਦਿਆਂਗੇ ਜੀ, ਅਠਾਨਵੇਂ ਸੱਤ ਸੌ ਚੌਵੀ ਇਕਤਾਲੀ ਦੋ ਸੌ ਅਠਾਈ ਇਹਦੇ ਉੱਪਰ ਲਿਖਿਆ ਵੀ ਹੋਇਆ ਵਾ।
ਦੋ ਸੌ ਅਠਾਈ।
ਇਹ ਸਾਰੀ ਸੰਗਤ ਦੇਖ ਰਹੀ ਆ ਹੁਣ ਇਹ ਜੈਕ ਵਾਲਾ ਨਿਸ਼ਾਨ ਸਾਹਿਬ ਉੱਪਰ ਜਾ ਰਿਹਾ ਵਾ। ਬੜੀ ਗੁਰੂ ਦੀ ਕਿਰਪਾ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਨਿਸ਼ਾਨ ਸਾਹਿਬ ਪਚਵੰਜਾ ਫੁੱਟ ਉੱਚਾ ਨਿਸ਼ਾਨ ਸਾਹਿਬ ਜਿਹੜਾ
ਉਹਨਾਂ ਨੇ ਇਹ ਪੁੱਛਿਆ ਵੀ ਕਿੰਨੇ ਅੱਜ ਤੱਕ ਤੁਸੀਂ ਲਾ ਦਿੱਤੇ ਫਿਰ ਇਹਦੇ ਉੱਤੇ ਤੁਹਾਡੇ?
ਹਾਂ ਭਾਈ ਸਾਹਿਬ ਜੀ, ਇਹ ਸੱਠ ਫੁੱਟ ਉੱਚਾ ਨਿਸ਼ਾਨ ਸਾਹਿਬ ਜਿਹੜਾ ਵਾ ਪਿੰਡ ਦੁੱਲੂਵਾਣਾ ਭਿਖਾਰੀ ਹਾਰਨੀ ਦੀ ਡੇਰੇ ਦੀ ਸੰਗਤ ਵੱਲੋਂ
ਸੱਠ ਫੁੱਟ।
ਗੁਰਦੁਆਰਾ ਸੰਗਤ ਗੁਰਦੁਆਰਾ ਸੰਗਤ ਦਾ
ਗੁਰਦੁਆਰਾ ਸਾਹਿਬ ਸੰਗਤ ਦਰਸ਼ਨ ਸਾਹਿਬ ਵਿਖੇ ਲਗਾਇਆ ਜਾ ਗਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕਾਫੀ ਨਿਸ਼ਾਨ ਸਾਹਿਬ ਲਗਾਏ ਨੇ। ਭਾਈ ਸਾਹਿਬ ਜੀ, ਹੁਣ ਤੱਕ ਤੁਸੀਂ ਕਿੰਨੇ ਕੁ ਨਿਸ਼ਾਨ ਸਾਹਿਬ ਲਗਾ ਚੁੱਕੇ ਹੋ?
ਅਣਗਿਣਤੀ ਹੈ ਜੀ, ਕੋਈ ਗਿਣਤੀ ਤਾਂ ਕੋਈ ਨਹੀਂ।
ਗਿਣਤੀ ਕੋਈ ਨਹੀਂ ਹੈ। ਚਲੋ, ਬਹੁਤ ਜੀ, ਇਹਨਾਂ ਨੇ ਬਹੁਤ ਸੇਵਾ ਨਿਭਾ ਰਹੇ ਨੇ।
ਗੁਰੂ ਸਾਹਿਬ ਦੀ ਕਿਰਪਾ।
ਬੜੀ ਪਰਮਾਤਮਾ ਦੀ ਕਿਰਪਾ ਇਹਨਾਂ ਦੇ ਉੱਤੇ। ਇਸੇ ਤਰ੍ਹਾਂ ਹੀ ਸੇਵਾ ਪਰਮਾਤਮਾ ਇਹਨਾਂ ਤੋਂ ਬਖਸ਼ਦੇ ਰਹਿਣ।
ਸਾਡੇ ਪਿੰਡ 'ਚ ਹੀ ਪੰਜਵਾਂ ਵਾ।
ਥੱਲੇ ਨਾ ਖਲੋਇਓ ਪੁੱਤ, ਇੱਧਰ ਸਾਈਡ ਤੇ ਹੋ ਮਾੜਾ ਤੂੰ।
ਤੇ ਆਸਤਾ ਆਸਤਾ ਨਿਸ਼ਾਨ ਸਾਹਿਬ ਉੱਪਰ ਜਾ ਰਿਹਾ ਇਸ ਮੋਟਰ ਦੇ ਜ਼ਰੀਏ।
ਅੱਠ ਮਿੰਟ, ਅੱਠ ਮਿੰਟ ਚ ਉੱਪਰ
ਅੱਠ ਮਿੰਟ ਵਿੱਚ ਇਹ ਜਿਹੜਾ ਨਿਸ਼ਾਨ ਸਾਹਿਬ, ਭਾਈ ਸਾਹਿਬ ਨੇ ਦੱਸਿਆ ਕਿ ਅੱਠ ਮਿੰਟ ਲੱਗਣਗੇ ਇਹਨੂੰ ਬਿਲਕੁਲ ਉੱਪਰ ਸਿੱਧਾ ਜਾਣ ਤੇ।
ਇਹ ਨਟਾਂ ਲਾਂਭੇ ਕਰਕੇ।
ਲਓ ਜੀ, ਆਸਤਾ ਆਸਤਾ ਨਿਸ਼ਾਨ ਸਾਹਿਬ ਬਿਲਕੁਲ ਸਿੱਧਾ ਹੋ ਗਿਆ।
ਨਟ ਕੱਸਣਾ ਕਿੱਦਾਂ?
ਇਹ ਲਗਭਗ ਸੱਠ ਫੁੱਟ ਉੱਚਾ ਨਿਸ਼ਾਨ ਸਾਹਿਬ ਹੈ।
ਪਾਣਾ ਕਿੱਥੇ ਪਾਉਣਾ?